2024 ਦੀਆਂ ਲੋਕ ਸਭਾ ਚੋਣਾਂ ਦਾ ਅੱਤ ਦੀ ਗਰਮੀ ਦੇ ਵਿੱਚ ਅਖਾੜਾ ਭਖਿਆ ਹੋਇਆ ਹੈ, ਜਿੱਥੇ ਕਿ ਉਮੀਦਵਾਰਾਂ ਵੱਲੋਂ ਲਗਾਤਾਰ ਅੱਡੀ ਚੋਟੀ ਦਾ ਜ਼ੋਰ ਲਾਇਆ ਹੈ, ਉੱਥੇ ਹੀ ਸਮਰਥਕਾਂ ਵੱਲੋਂ ਵੀ ਆਪਣੇ ਤਰੀਕੇ ਨਾਲ ਆਪਣੇ ਉਮੀਦਵਾਰਾਂ ਦੀ ਸਪੋਰਟ ਕੀਤੀ ਜਾ ਰਹੀ ਹੈ। ਦੇਖਿਆ ਜਾ ਰਿਹਾ ਕਿ ਫਰੀਦਕੋਟ ਹਲਕੇ ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਦੇ ਹੱਕ ਵਿੱਚ ਲਗਾਤਾਰ ਫਰੀਦਕੋਟ ਦੇ ਲੋਕਾਂ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਮਾਰਚ ਕੱਢੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਇੱਕ ਵੱਖਰਾ ਰੂਪ ਦੇਖਣ ਨੂੰ ਮਿਲਿਆ ਅੱਜ ਫਰੀਦਕੋਟ ਦੇ ਵਿੱਚ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦੇ ਵਾਸੀਆਂ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ। ਉਹਨਾਂ ਵੱਲੋਂ ਅੱਜ ਫਰੀਦਕੋਟ ਦੇ ਵਿੱਚ ਗੰਨਿਆਂ ਦੇ ਜੂਸ ਦਾ ਲੰਗਰ ਲਾਇਆ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਸਰਬਜੀਤ ਸਿੰਘ ਦਾ ਚੋਣ ਨਿਸ਼ਾਨ ਗੰਨਾ ਅਤੇ ਕਿਸਾਨ ਹੈ, ਜਿਸ ਦੇ ਚੱਲਦਿਆਂ ਉਸ ਦੀ ਸਪੋਰਟ ਵਿੱਚ ਲੋਕਾਂ ਨੂੰ ਅਪੀਲ ਕਰਨ ਲਈ ਅੱਜ ਉਹਨਾਂ ਵੱਲੋਂ ਗੰਨੇ ਦਾ ਰਸ ਲੋਕਾਂ ਨੂੰ ਪਿਆਇਆ ਜਾ ਰਿਹਾ ਹੈ, ਕਿਉਂਕਿ ਜਿੱਥੇ ਗਰਮੀ ਵੀ ਹੈ ਤੇ ਨਾਲ ਨਾਲ ਉਹਨਾਂ ਵੱਲੋਂ ਸਰਬਜੀਤ ਸਿੰਘ ਦੇ ਹੱਕ ਵਿੱਚ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਿੱਖ ਕੌਮ ਨੂੰ ਵੱਧ ਚੜ੍ਹ ਕੇ ਅਤੇ ਫਰੀਦਕੋਟ ਵਾਸੀਆਂ ਨੂੰ ਵੱਧ ਚੜ੍ਹ ਕੇ ਸਰਬਜੀਤ ਸਿੰਘ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ, ਕਿਉਂਕਿ ਉਹਨਾਂ ਦੇ ਪਿਤਾ ਕੌਮ ਲਈ ਸ਼ਹੀਦ ਹੋਏ ਸਨ, ਜਿਸ ਦੀ ਕੁਰਬਾਨੀ ਨੂੰ ਯਾਦ ਰੱਖਦਿਆਂ ਹੋਇਆਂ ਸਾਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਅਤੇ ਵੱਧ ਚੜ੍ਹ ਕੇ ਵੋਟਾਂ ਪਾਉਣੀਆਂ ਚਾਹੀਦੀਆਂ। ਇਸ ਮੌਕੇ ਉਹਨਾਂ ਕਿਹਾ ਕਿ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹ ਅੱਜ ਲੰਗਰ ਲਾਇਆ ਗਿਆ ਹੈ ਅਤੇ ਵੱਧ ਚੜ੍ਹ ਕੇ ਉਹ ਸਰਬਜੀਤ ਸਿੰਘ ਦੀ ਸਪੋਰਟ ਕਰਨਗੇ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਗੱਲਬਾਤ ਕੀਤੀ ਪਿੰਡ ਵਾਸੀਆਂ ਨੇ।
ਸਰਦਾਰ Sarbjeet Singh Khalsa
ਜਿੰਦਾਬਾਦ। Sarbjeet Singh Khalsa ਜਿੰਦਾਬਾਦ। Sarbjeet Singh Khalsa ਜਿੰਦਾਬਾਦ।
ਮੇਰਾ ਨਾਮ ਜਸਵਿੰਦਰ ਸਿੰਘ ਵਿਰਕਾ ਜੀ, ਪਿੰਡ ਚਹਿਲ ਜੀ। ਇਹ ਉਪਰਾਲਾ ਸਾਰੀ ਨੌਜਵਾਨ ਸੰਗਤ ਨੇ ਕੀਤਾ ਜੀ, ਜੋ ਕਿ ਭਾਈ ਸਰਬਜੀਤ ਸਿੰਘ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਹਨ। ਉਹ ਲੋਕ ਸਭਾ ਹਲਕਾ ਫਰੀਦਕੋਟ ਤੋਂ ਸੀਟ ਤੋਂ ਖੜੇ ਹਨ, ਜੋ ਕਿ ਆਉਣ ਵਾਲੀ 1 ਜੂਨ ਨੂੰ ਨੇੜੇ ਹੀ ਹੈ ਵੋਟਾਂ ਪੈਣੀਆਂ। ਅਸੀਂ ਸਾਰੇ ਨਗਰ ਨੇ ਰਲ ਕੇ ਇਹ ਉਪਰਾਲਾ ਕੀਤਾ ਨੌਜਵਾਨਾਂ ਨੇ ਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਸੀਗੀ, ਇੱਕ ਭਾਈ ਸਾਹਿਬ ਦਾ ਚੋਣ ਨਿਸ਼ਾਨ ਗੰਨਾ ਗਾ। ਅਸੀਂ ਕਿਹਾ ਕਿਉਂ ਨਾ ਗੰਨੇ ਦਾ ਜਿਹੜਾ ਜੂਸ ਆ ਉਹ ਪਿਆਇਆ ਜਾਵੇ ਸੰਗਤ ਨੂੰ, ਨਾਲੇ ਤਾਂ ਗਰਮੀ ਤੋਂ ਸੰਗਤ ਨੂੰ ਰਾਹਤ ਮਿਲ ਸਕੇ ਤੇ ਨਾਲੇ ਇਹ ਜਿਹੜਾ ਚੋਣ ਪ੍ਰਚਾਰ ਆ ਉਹ ਵਧੀਆ ਤੇਜ਼ ਹੋ ਸਕੇ ਤੇ ਸਾਰੀ ਸੰਗਤ ਨੂੰ ਜਾਗਰੂਕ ਕੀਤਾ ਜਾਵੇ ਕਿ ਭਾਈ ਸਾਹਿਬ ਦਾ ਚੋਣ ਨਿਸ਼ਾਨ ਗੰਨਾ ਹੈ। ਇਸ ਕਰਕੇ ਇਹ ਸਾਰੇ ਨੌਜਵਾਨਾਂ ਨੇ ਰਲ ਕੇ ਇਹ ਗੰਨੇ ਦਾ ਲੰਗਰ ਲਾਇਆ ਹੈ ਬਈ ਭਾਈ ਸਾਹਿਬ ਦੀ ਸਪੋਰਟ ਹੋ ਸਕੇ, ਇਸ ਕਰਕੇ ਇਹ ਲੰਗਰ ਲਾਇਆ ਜੀ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ, ਪਿੰਡ ਸਾਡਾ ਚਹਿਲ ਹੈ ਜੀ। ਅਸੀਂ ਸਰਬਜੀਤ ਸਿੰਘ ਜੀ, ਜੋ ਕਿ ਸਰਬਜੀਤ ਸਿੰਘ ਜੀ ਖਾਲਸਾ, ਜੋ ਸਰਦਾਰ ਸ਼ਹੀਦ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ ਹਨ, ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਅਸੀਂ ਪਿੰਡ ਚਹਿਲ ਵਿਖੇ ਗੰਨੇ ਦਾ ਲੰਗਰ ਲਾਇਆ। ਉਹਨਾਂ ਨੇ ਅੱਜ ਸ਼ਾਮ ਨੂੰ ਸਾਡੇ ਪਿੰਡ ਪਹੁੰਚਣਾ। ਸਾਨੂੰ ਇੰਨੀ ਜ਼ਿਆਦਾ ਖੁਸ਼ੀ ਆ ਕਿ ਸ਼ਹੀਦ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ Sarbjeet Singh Khalsa ਦੇ ਅੱਜ ਸਾਨੂੰ ਦਰਸ਼ਨ ਹੋਣਗੇ, ਕਿਉਂਕਿ ਅਸੀਂ ਉਹਨਾਂ ਦੇ ਦਰਸ਼ਨ ਨਹੀਂ ਕੀਤੇ।
ਇਸ ਵਾਸਤੇ ਅਸੀਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਰਵਾਇਤੀ ਪਾਰਟੀਆਂ ਨੂੰ ਤਾਂ 70 ਸਾਲਾਂ ਤੋਂ ਆਪਾਂ ਵੋਟਾਂ ਪਾ ਹੀ ਰਹੇ ਹਾਂ, ਪਰ ਇੱਕ ਵਾਰ ਸਿੱਖ ਕੌਮ ਤੇ ਜੋ ਇਹਨਾਂ ਦਾ ਕਰਜ਼ਾ ਉਹਨਾਂ ਨੂੰ ਉਤਾਰਿਆ ਜਾਵੇ। ਉਹ ਆਪਾਂ ਤੋਂ ਵੋਟ ਮੰਗਦੇ ਆ, ਕੋਈ ਆਪਾਂ ਤੋਂ ਜਾਨ ਨਹੀਂ ਮੰਗਦੇ। ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਇੱਕ ਇੱਕ ਆਪਣਾ ਕੀਮਤੀ ਵੋਟ ਸਰਦਾਰ Sarbjeet Singh Khalsa ਜੀ ਨੂੰ ਪਾ ਕੇ ਉਹਨਾਂ ਨੂੰ ਕਾਮਯਾਬ ਕਰਾਓ, ਕਿਉਂਕਿ ਉਹਨਾਂ ਨੇ ਸਿੱਖਾਂ ਦੀ ਜਿਹੜੀ ਲੱਥੀ ਪੱਗ ਆ ਉਹਨਾਂ ਦੇ ਪਿਤਾ ਜੀ ਨੇ ਸਾਡੇ ਸਿਰ ਤੇ ਰੱਖੀ ਹੈ। ਸਾਰੀ ਉਮਰ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਪਰ ਐਤਕੀ ਵਾਰ ਸਾਡੇ ਕੋਲੇ ਫਰੀਦਕੋਟ ਵਾਲਿਆਂ ਕੋਲੇ ਮੌਕਾ ਕਿ ਅਸੀਂ ਉਹਨਾਂ ਨੂੰ ਕਾਮਯਾਬ ਬਣਾਈਏ।